ਇੱਕ ਤਾਂ ਮੈਂ ਕਲੀਅਰ ਕੱਟ ਦੇਖ ਰਿਹਾ ਕਿ bjp ਦੀ ਸਰਕਾਰ ਨਹੀਂ ਬਣਨੀ। ਇੱਕ ਜਿਹੜਾ ਮੈਸੇਜ ਕਲੀਅਰ ਹੈ, ਨਾਰਥ ਇੰਡੀਆ 'ਚ ਬਹੁਤ ਸਟੇਟ ਹੈ ਜਿੱਥੇ 100% ਰਿਜ਼ਲਟ ਸੀ, ਜਿੱਥੇ 100% ਰਿਜ਼ਲਟ ਹੈ, ਕਿਤੇ 80% ਰਹਿ ਗਿਆ, ਕਿਤੇ 60 ਰਹਿ ਗਿਆ, ਕਿਤੇ 50 ਵੀ ਰਹਿ ਗਿਆ। ਸੋ ਜਿੱਥੇ ਨਾਰਥ ਇੰਡੀਆ, ਜਿੱਥੇ ਉਹਨਾਂ ਦਾ ਗੜ੍ਹ ਸੀ, ਸਾਊਥ ਇੰਡੀਆ ਤੇ ਐਨੀਵੇ ਉਹਨਾਂ ਦਾ ਕੋਈ ਹੈ ਨਹੀਂ। ਸੋ ਜਿੱਥੇ ਉਹਨਾਂ ਦਾ ਗੜ੍ਹ ਸੀ, ਮਹਾਰਾਸ਼ਟਰ 'ਚ ਕੰਪਲੀਟਲੀ ਕ੍ਰੈਸ਼, ਵਾਈਪਡ ਆਊਟ। ਮਹਾਰਾਸ਼ਟਰ ਵੀ, ਬਿਹਾਰ 'ਚ ਵੀ ਮੈਸਿਵ ਆਪੋਜੀਸ਼ਨ ਵੇਵ ਜਿਹੜੀ ਇੰਡੀਆ ਦੀ ਵੇਵ ਜਾਂਦੀ ਹੈ। ਉਵੇਂ ਦਿੱਲੀ ਹੈ, ਉਵੇਂ ਹਰਿਆਣਾ ਤੁਹਾਡੇ ਨਾਲ ਗੁਆਂਢ 'ਚ ਹੈ।
ਰਾਜਸਥਾਨ।
ਰਾਜਸਥਾਨ 'ਚ ਮੈਨੂੰ ਕੋਈ bjp ਦਾ ਕੋਈ ਆਇਆ ਸੀ ਬੰਦਾ, ਅਸੀਂ ਬੈਠੇ ਕਿਤੇ ਗੱਲਾਂ ਕਰ ਰਹੇ ਸੀ, ਉਹ ਕਹਿੰਦਾ ਜੀ, ਉਹ ਆਪ ਮੰਨੀ ਜਾਂਦੇ ਕਿ 15 ਹੋਣਗੀਆਂ ਸਾਨੂੰ, 25 ਚ 15। ਸੋ ਐ 10-10 ਇੱਕ ਇੱਕ ਸੂਬੇ 'ਚ ਡਿੱਗਣ ਲੱਗ ਜਾਣ, ਕਿੱਥੇ ਸਰਕਾਰ ਬਣੂਗੀ? ਐਂਡ ਸਭ ਤੋਂ ਵੱਡੀ ਪੈਨਿਕ ਦੀ ਗੱਲ ਹੈ, ਪ੍ਰਧਾਨ ਮੰਤਰੀ ਦੇ ਭਾਸ਼ਣਾਂ ਤੋਂ ਪਤਾ ਲੱਗ ਜਾਂਦਾ ਕਿ ਸਰਕਾਰ ਨਹੀਂ ਬਣਨੀ।
ਸੁਖਬੀਰ ਜੀ, ਸੁਖਬੀਰ
ਜਿਹੜਾ ਉਹ ਇੱਕਦਮ ਅਟੈਕ ਇੱਕ ਕਮਿਊਨਿਟੀ ਤੇ ਲੱਗ ਗਏ ਹੈ ਤੇ ਕਹਿਣ ਲੱਗੇ ਮੰਦਰ ਸੂਤਰ ਖੋਲ ਲੈਣਗੇ। ਯਾਰ, 70 ਸਾਲ ਤੱਕ ਖੋਏ ਨਹੀਂ, ਹੁਣ ਕਿੱਥੇ ਖੋਲ ਲੈਣਗੇ? ਇੱਕ ਤਾਂ ਮੈਂ ਕਲੀਅਰ ਕੱਟ ਦੇਖ ਰਿਹਾ ਕਿ bjp ਦੀ ਸਰਕਾਰ ਨਹੀਂ ਬਣਨੀ। ਇੱਕ ਜਿਹੜਾ ਮੈਸੇਜ ਕਲੀਅਰ ਹੈ, ਨਾਰਥ ਇੰਡੀਆ 'ਚ ਬਹੁਤ ਸਟੇਟ ਹੈ ਜਿੱਥੇ 100% ਰਿਜ਼ਲਟ ਸੀ, ਜਿੱਥੇ 100% ਰਿਜ਼ਲਟ ਹੈ, ਕਿਤੇ 80% ਰਹਿ ਗਿਆ, ਕਿਤੇ 60 ਰਹਿ ਗਿਆ, ਕਿਤੇ 50 ਵੀ ਰਹਿ ਗਿਆ। ਸੋ ਜਿੱਥੇ ਨਾਰਥ ਇੰਡੀਆ, ਜਿੱਥੇ ਉਹਨਾਂ ਦਾ ਗੜ੍ਹ ਸੀ, ਸਾਊਥ ਇੰਡੀਆ ਤੇ ਐਨੀਵੇ ਉਹਨਾਂ ਦਾ ਕੋਈ ਹੈ ਨਹੀਂ। ਸੋ ਜਿੱਥੇ ਉਹਨਾਂ ਦਾ ਗੜ੍ਹ ਸੀ, ਮਹਾਰਾਸ਼ਟਰ 'ਚ ਕੰਪਲੀਟਲੀ ਕ੍ਰੈਸ਼, ਵਾਈਪਡ ਆਊਟ। ਮਹਾਰਾਸ਼ਟਰ ਵੀ, ਬਿਹਾਰ 'ਚ ਵੀ ਮੈਸਿਵ ਆਪੋਜੀਸ਼ਨ ਵੇਵ ਜਿਹੜੀ ਇੰਡੀਆ ਦੀ ਵੇਵ ਜਾਂਦੀ ਹੈ। ਉਵੇਂ ਦਿੱਲੀ ਹੈ, ਉਵੇਂ ਹਰਿਆਣਾ ਤੁਹਾਡੇ ਨਾਲ ਗੁਆਂਢ 'ਚ ਹੈ।
ਰਾਜਸਥਾਨ।
ਰਾਜਸਥਾਨ 'ਚ ਮੈਨੂੰ ਕੋਈ bjp ਦਾ ਕੋਈ ਆਇਆ ਸੀ ਬੰਦਾ, ਅਸੀਂ ਬੈਠੇ ਕਿਤੇ ਗੱਲਾਂ ਕਰ ਰਹੇ ਸੀ, ਉਹ ਕਹਿੰਦਾ ਜੀ, ਉਹ ਆਪ ਮੰਨੀ ਜਾਂਦੇ ਕਿ 15 ਹੋਣਗੀਆਂ ਸਾਨੂੰ, 25 ਚ 15। ਸੋ ਐ 10-10 ਇੱਕ ਇੱਕ ਸੂਬੇ ਚ ਡਿੱਗਣ ਲੱਗ ਜਾਣ, ਕਿੱਥੇ ਸਰਕਾਰ ਬਣੂਗੀ? ਐਂਡ ਸਭ ਤੋਂ ਵੱਡੀ ਪੈਨਿਕ ਦੀ ਗੱਲ ਹੈ, ਪ੍ਰਧਾਨ ਮੰਤਰੀ ਦੇ ਭਾਸ਼ਣਾਂ ਤੋਂ ਪਤਾ ਲੱਗ ਜਾਂਦਾ ਕਿ ਸਰਕਾਰ ਨਹੀਂ ਬਣਨੀ।
ਸੁਖਬੀਰ ਜੀ, ਸੁਖਬੀਰ
ਜਿਹੜਾ ਉਹ ਇੱਕਦਮ ਅਟੈਕ ਇੱਕ ਕਮਿਊਨਿਟੀ ਤੇ ਲੱਗ ਗਏ ਹੈ ਤੇ ਕਹਿਣ ਲੱਗੇ ਮੰਦਰ ਸੂਤਰ ਖੋਲ ਲੈਣਗੇ। ਯਾਰ, 70 ਸਾਲ ਤੱਕ ਖੋਏ ਨਹੀਂ, ਹੁਣ ਕਿੱਥੇ ਖੋਲ ਲੈਣਗੇ? ਇੱਕ ਤਾਂ ਮੈਂ ਕਲੀਅਰ ਕੱਟ ਦੇਖ ਰਿਹਾ ਕਿ bjp ਦੀ ਸਰਕਾਰ ਨਹੀਂ ਬਣਨੀ। ਇੱਕ ਜਿਹੜਾ ਮੈਸੇਜ ਕਲੀਅਰ ਹੈ, ਨਾਰਥ ਇੰਡੀਆ 'ਚ ਬਹੁਤ ਸਟੇਟ ਹੈ ਜਿੱਥੇ 100% ਰਿਜ਼ਲਟ ਸੀ, ਜਿੱਥੇ 100% ਰਿਜ਼ਲਟ ਹੈ, ਕਿਤੇ 80% ਰਹਿ ਗਿਆ, ਕਿਤੇ 60 ਰਹਿ ਗਿਆ, ਕਿਤੇ 50 ਵੀ ਰਹਿ ਗਿਆ। ਸੋ ਜਿੱਥੇ ਨਾਰਥ ਇੰਡੀਆ, ਜਿੱਥੇ ਉਹਨਾਂ ਦਾ ਗੜ੍ਹ ਸੀ, ਸਾਊਥ ਇੰਡੀਆ ਤੇ ਐਨੀਵੇ ਉਹਨਾਂ ਦਾ ਕੋਈ ਹੈ ਨਹੀਂ। ਸੋ ਜਿੱਥੇ ਉਹਨਾਂ ਦਾ ਗੜ੍ਹ ਸੀ, ਮਹਾਰਾਸ਼ਟਰ 'ਚ ਕੰਪਲੀਟਲੀ ਕ੍ਰੈਸ਼, ਵਾਈਪਡ ਆਊਟ। ਮਹਾਰਾਸ਼ਟਰ ਵੀ, ਬਿਹਾਰ 'ਚ ਵੀ ਮੈਸਿਵ ਆਪੋਜੀਸ਼ਨ ਵੇਵ ਜਿਹੜੀ ਇੰਡੀਆ ਦੀ ਵੇਵ ਜਾਂਦੀ ਹੈ, ਉਵੇਂ ਦਿੱਲੀ ਹੈ, ਉਵੇਂ ਹਰਿਆਣਾ ਤੁਹਾਡੇ ਨਾਲ ਗੁਆਂਢ ਚ ਹੈ।
ਰਾਜਸਥਾਨ।
ਰਾਜਸਥਾਨ ਚ ਮੈਨੂੰ ਕੋਈ bjp ਦਾ ਕੋਈ ਆਇਆ ਸੀ ਬੰਦਾ, ਅਸੀਂ ਬੈਠੇ ਕਿਤੇ ਗੱਲਾਂ ਕਰ ਰਹੇ ਸੀ, ਉਹ ਕਹਿੰਦਾ ਜੀ, ਉਹ ਆਪ ਮੰਨੀ ਜਾਂਦੇ ਕਿ 15 ਹੋਣਗੀਆਂ ਸਾਨੂੰ, 25 ਚ 15। ਸੋ ਐ 10-10 ਇੱਕ ਇੱਕ ਸੂਬੇ ਚ ਡਿੱਗਣ ਲੱਗ ਜਾਣ, ਕਿੱਥੇ ਸਰਕਾਰ ਬਣੂਗੀ? ਐਂਡ ਸਭ ਤੋਂ ਵੱਡੀ ਪੈਨਿਕ ਦੀ ਗੱਲ ਹੈ, ਪ੍ਰਧਾਨ ਮੰਤਰੀ ਦੇ ਭਾਸ਼ਣਾਂ ਤੋਂ ਪਤਾ ਲੱਗ ਜਾਂਦਾ ਕਿ ਸਰਕਾਰ ਨਹੀਂ ਬਣਨੀ।
ਸੁਖਬੀਰ ਜੀ,
ਜਿਹੜਾ ਉਹ ਇੱਕਦਮ ਅਟੈਕ ਇੱਕ ਕਮਿਊਨਿਟੀ ਤੇ ਲੱਗ ਗਏ ਹੈ ਤੇ ਕਹਿਣ ਲੱਗੇ ਮੰਦਰ ਸੂਤਰ ਖੋਲ ਲੈਣਗੇ। ਯਾਰ, 70 ਸਾਲ ਤੱਕ ਖੋਏ ਨਹੀਂ, ਹੁਣ ਕਿੱਥੇ ਖੋਲ ਲੈਣਗੇ?
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।